ਦਿਖਾਈ ਦਾ।
ਉਹ ਤਾਂ ਡੌਲੇ ਡੂਲੇ ਜਿਹੇ ਵੀ ਲੱਗਦੇ ਆ।
410 ਤੋਂ ਕੱਟ ਕੇ 225 ਯੂਰੋ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਅੱਜ ਆਪਾਂ ਆਏ ਹਾਂ ਕਸਟੈਲੋ ਰੋਮਾਨੋ ਦੇ ਵਿੱਚ, ਜਿਹਨੂੰ ਆਊਟਲੈਟ ਵੀ ਕਹਿ ਦਿੰਦੇ ਆ। ਤੇ Italy ਦੇ ਵਿੱਚ ਤਿੰਨ ਚਾਰ ਗਏ ਕੁੱਲ ਮਿਲਾ ਕੇ। ਇਹ ਆਪਣੇ ਸ਼ਹਿਰ ਤੇ ਆਪਣੇ ਘਰ ਦੇ ਥੋੜ੍ਹੀ ਨੇੜੇ ਪੈਂਦੀ ਹੈ ਤੇ ਆਪਾਂ ਇੱਥੇ ਘੁੰਮਣ ਵਾਸਤੇ ਆਏ ਆ। ਤੇ ਮੇਰੇ ਨਾਲ ਨੇ ਗੁਰਸ਼ਾਨਵੀਰ ਸਿੰਘ, ਜੋ ਕਿ ਗੱਡੀ ਦੇ ਵਿੱਚ ਆਰਾਮ ਫਰਮਾ ਰਹੇ ਨੇ, ਤੇ ਸਿਮਰਨਜੀਤ ਕੌਰ। ਚਲੀ ਉਤਰੀ ਜੀ, ਆ ਜਾ ਪੁੱਤਰੀ, ਆ ਜਾ ਬਈ।
ਹਾਂਜੀ, ਬਿਲਕੁਲ ਜੀ।
ਅੱਜ ਪਾਪਾ ਦੀ ਪੁੱਤਰੀ ਨੂੰ ਸਕੂਲ ਤੋਂ ਛੁੱਟੀ ਟਾਈਮ ਹੋ ਗਈ, ਕਿਉਂ ਅੱਜ ਗੁਰਸ਼ਾਨ ਦਾ ਸਕੂਲ ਦੇ ਵਿੱਚ ਸੀਗਾ ਟੈਸਟ, ਤੇ ਟੈਸਟ ਤੋਂ ਬਾਅਦ ਸਡਨਲੀ ਛੁੱਟੀ ਹੋ ਗਈ ਆ। ਤੇ ਇਹਨੂੰ ਸਕੂਲ ਤੋਂ ਵੀ ਆਪਾਂ ਨੇ ਪਿਕ ਕਰਕੇ ਸਕੂਲ ਗਏ ਸੀਗੇ, ਤੇ ਮੈਂ ਕਿਹਾ ਚਲੋ ਘੜੀ ਗੇੜਾ ਕੱਢ ਕੇ ਆਉਂਦੇ ਆ, ਨਾਲੇ ਕੋਈ ਖਾ ਪੀ ਕੇ ਆਉਂਦੇ ਆ। ਮੌਸਮ ਬਹੁਤ ਸੋਹਣਾ ਮਿੱਤਰੋ, ਦੇਖੋ ਤੁਸੀਂ, ਮੀਂਹ ਵਾਲਾ ਮੌਸਮ ਹੈ ਯਾਰ। ਹਰ ਮੌਸਮ ਦੀ ਨਾ ਆਪਣੀ ਇੱਕ ਖਾਸੀਅਤ ਹੁੰਦੀ ਆ। ਧੁੱਪ ਵਾਲਾ ਮੌਸਮ ਆਪਣੇ ਆਪ ਦੇ ਵੀ ਬਹੁਤ ਸੋਹਣਾ ਹੁੰਦਾ ਹੈ ਤੇ ਮੀਂਹ ਵਾਲਾ ਮੌਸਮ ਵੀ ਆਪਣੇ ਆਪ ਦੇ ਵਿੱਚ ਬਹੁਤ ਸੋਹਣਾ ਹੁੰਦਾ ਹੈ। ਆਜੋ ਵੀ ਆਜੋ ਪੁੱਤਰੋ, ਆਜੋ ਆਜੋ। ਤੇ ਆਪਾਂ ਨੇ ਜਾਣਾ ਹੈ ਉਹ ਸਾਹਮਣੇ, ਉਹ ਸਾਹਮਣੇ ਆਊਟਲੈਟ ਹੈ ਤੇ ਬੰਦੇ ਇੱਧਰ ਸਾਹਮਣੇ ਕੰਮ ਕਰ ਰਹੇ ਨੇ। ਤੇ ਫਿਲਹਾਲ ਆਪਾਂ ਰੁਕੇ ਆ ਸਟਰੀਟ ਫੂਡ ਦੇ ਉੱਤੇ। ਆਪਾਂ ਖਾਣੇ ਇੱਕ ਇੱਕ ਪਨੀਨੋ, ਪਨੀਨੋ ਕੋਲ ਸਲਚੀਚਾ, ਪਨੀਨੋ ਕੋਲ
Verdure।
ਵਰਦੂਰੇ। ਆ ਜਾਓ ਵੀ, ਹੋ ਜਾਓਗੇ। ਪਾਪਾ ਵਾਸਤੇ ਇੱਕ ਪਾਣੀ ਐਡ ਕਰਾ ਲਓ। ਤੇ ਮਿੱਤਰੋ ਤੁਹਾਨੂੰ ਮੈਂ ਦੱਸ ਦਣਾ, ਜਿਹੜੀ ਆ ਸਟਰੀਟ ਫੂਡ ਹੈ ਨਾ, ਸਟਰੀਟ ਫੂਡ ਵੈਨਸ, ਇਹ ਰੋਮ ਦੇ ਵਿੱਚ ਜ਼ਿਆਦਾ ਮਿਲਦੀਆਂ ਨੇ। ਆਪਾਂ ਉਦੋਂ ਜਾ ਕੇ ਆਏ ਜਦੋਂ ਕੁਲਵੀਰ ਉਹਨਾਂ ਦੇ ਕੋਲ ਵਨੇਸ਼ੀਆ ਦੇ ਵਿੱਚ ਸਿਸਟਰ ਉਹਨਾਂ ਦੇ ਵੱਲ, ਉਹਨਾਂ ਕਹਿੰਦੀ ਆਹ ਚੀਜ਼ ਦੀ ਬਹੁਤ ਜ਼ਿਆਦਾ ਘਾਟ ਮਹਿਸੂਸ ਹੁੰਦੀ ਆ। ਇੱਥੇ ਤੁਹਾਨੂੰ ਬਹੁਤ ਮਿਲਣ, ਖਾਸ ਤੌਰ ਤੇ ਆਹ ਵਾਲਾ ਟਾਈਮ ਜਿਹੜਾ 1:30 ਵਜੇ ਟਾਈਮ ਹੁੰਦਾ, ਰੋਟੀ ਦਾ ਟਾਈਮ ਨਾ, ਉਹ ਟਾਈਮ ਬਹੁਤ ਹੁੰਦੇ ਆ। ਤੇ ਵੈਨ ਖੜੀ ਆ ਤੇ ਸਾਹਮਣੇ ਲਾਇਆ ਹੋਇਆ ਜਨਰੇਟਰ, ਜਨਰੇਟਰ ਦੇ ਉੱਤੋਂ ਲਾਈਟ ਲੈ ਕੇ ਅੰਦਰੇ ਪਾਣੀ ਪੂਣੀ ਬਣਾਉਂਦੇ ਆ। ਐਨੇ ਤਰ੍ਹਾਂ ਦੀਆਂ ਪਾਣੀਆਂ ਬਣ ਜਾਂਦੀਆਂ, ਵਿਊਸਟਰ ਵਗੈਰਾ ਸਾਰਾ, ਸਲਚੀਚੇ, ਮੀਟ ਮੂਟ ਜੋ ਤੁਸੀਂ ਲੈਣਾ ਹੈ। ਗੁਰਸ਼ਾਨ ਸਿੰਘ ਕਰਦੇ ਪੁੱਤ ਆਰਡਰ।
Questo qui, pollo fritto? Sì.
Cotoletta। ਆਹ ਦੇਖੋ ਇੱਧਰ ਇਹ ਵੀ, ਇਹ ਸਾਰੇ ਸਲਚੀਚੇ ਪਏ ਨੇ ਤੇ ਇਹ ਪੋਲੋ ਤੋਂ ਮੀਟ ਹੋ ਗਿਆ। ਇਹ ਹੋ ਗਏ ਨੇ ਫਰੀਤਾਤੇ, ਆਂਡੇ, ਮਤਲਬ ਇਹ ਆਪਣਾ ਆਮਲੇਟ ਬਣਾਇਆ ਵਾ। ਕੀ ਬਣਾਉਣਾ ਇਹਨੂੰ ਕਹਿੰਦੇ? ਜਿੰਨੇ ਵੀ ਤੇ ਕੋਈ ਵੈਜੀਟੇਬਲ ਹੈਗਾ ਸਾਰੇ ਪਾ ਦੇ।
ਨਹੀਂ, ਸਾਰੇ ਨੀ ਮੈਂ ਖਾਣੇ ਜੀ।
ਹੈ
ਸਾਰੇ ਕਿਆ ਮੂਰੇ ਪਏ।
ਉਹ ਆਪੇ ਕਹਿਣਾ, ਕਹਿੰਦਾ ਸਦਿਓਰ, ਕਹਿੰਦਾ ਤੂੰ ਤਾਂ ਵੈਜੀਟੇਰੀਅਨ ਹੀ ਹੈ।
ਕਿ ਸਾਰੇ ਟਮਾਟਰ ਟਮੂਟਰ ਸਾਰੇ ਕੁਝ ਪਾ ਦੇਗਾ ਜੋ ਤਾਂ ਲੱਭਾ ਤੇਰੇ ਬਾਅਦ, ਤੇਰੀ ਪੰਨੇ ਬਹੁਤ ਮੋਟੀ ਹੋ ਜਾਣੀ ਆ। ਨਾ ਜਾਨ ਅੱਜ ਗੁਰਸ਼ਾਨ ਦਾ ਟੈਸਟ ਕਿੱਦਾਂ ਨੇ ਫਿਰ?
ਟੈਸਟ ਦਾ ਐਗਜ਼ਾਮ ਸੀਗਾ, ਟੈਸਟ ਨਹੀਂ ਦਾ।
ਅੱਜ ਗੁਰਸ਼ਾਨ ਦੇ ਟੈਸਟ ਵਧੀਆ ਹੋਣ ਦੀ ਖੁਸ਼ੀ ਵਿੱਚ ਮਤਲਬ ਪਾਰਟੀ ਹੋ ਰਹੀ ਹੈ। ਮੈਂ ਬਾਪੂ ਲੱਗਿਆ ਬਣਾਉਣ ਵਾਸਤੇ, ਦੇਖੋ ਇੱਧਰ ਸਾਹਮਣੇ ਮੀਆਂ ਬੀਬੀ ਦੋਨੇ। ਜਿਹੜੀ ਇਹ ਵਾਲੀ ਵੈਨ ਦਾ ਕੰਮ ਹੈ ਨਾ, ਇਹ ਜ਼ਿਆਦਾਤਰ ਜਿਹੜੇ ਮਤਲਬ ਵੀ ਹਸਬੈਂਡ ਵਾਈਫ ਨੇ ਜਾਂ ਮਤਲਬ ਜਿਹਨਾਂ ਦੇ ਪਰਿਵਾਰਕ ਕੰਮ ਹੈ ਉਹ ਜ਼ਿਆਦਾ ਕਰਦੇ ਆ। ਮਤਲਬ ਵੀ ਹਸਬੈਂਡ ਵਾਈਫ ਹੋ ਗਏ, ਭੈਣ ਭਰਾ ਲੱਗੇ, ਸਾਰੇ ਆਪਸ 'ਚ ਕੰਮ ਕਰਦੇ ਆ। ਇੱਕ ਵਧੀਆ ਬਿਜ਼ਨਸ ਹੈ ਵੀ ਫੂਡ ਬਿਜ਼ਨਸ ਹੈ।
ਛੱਡੀ। ਅੱਗੇ ਇੰਡੀਆ ਇਦਾਂ ਦੇ ਗੱਲੇ ਹੁੰਦੇ ਸੀ ਹਨਾ ਜੀ।
ਮੈਂ ਸੁਣਿਆ ਮਿੱਟੀ ਦੇ ਹੁੰਦੇ ਨੇ।
ਉਹ ਪਹਿਲਾਂ ਹੁੰਦੇ ਨੇ।
ਮਿੱਟੀ ਪਲਾਸਟਿਕ ਦੇ ਵੀ ਹੁੰਦੇ ਸੀਗੇ।
ਹਾਂ,
ਹੁਣ ਵੀ ਹੁੰਦੇ ਆ ਪਲਾਸਟਿਕ ਦੇ।
ਹੁਣ ਗੱਲੇ ਪਾਉਣ ਨੂੰ ਪੈਸੇ ਨਹੀਂ ਬਚਦੇ ਗੇ।
ਹੋ ਗਈਆਂ ਪਾਨੀਆਂ ਰੈਡੀ ਮਿੱਤਰੋ ਆਪਣੀਆਂ। ਦੇਖੋ ਪਾਣੀ ਸਲਚੀਚੇ ਵਾਲੀ ਪਾਣੀ ਆ, ਗੁਰਸ਼ਾਨ ਵੀ ਦੀ ਕੋਤੋਲੇਤੇ ਵਾਲੀ, ਤੇ ਸਾਰੇ ਤਰ੍ਹਾਂ ਦੇ ਵੈਜੀਟੇਬਲ ਪਾਤੇ ਇਹਦੇ ਐਦਾਂ ਨੇ ਪਾਣੀ। ਇਹ ਬਹੁਤ ਜ਼ਿਆਦਾ ਮਿੱਤਰੋ ਕੰਮ ਜੰਗੀ ਪੱਧਰ ਚੱਲਦਾ ਹੈ ਰੋਮ ਦੇ ਵਿੱਚ, ਖਾਸ ਤੌਰ ਤੇ ਉੱਪਰ, ਰੋਮ ਤੋਂ ਬਾਹਰ ਨਹੀਂ। ਇਹ ਚੀਜ਼ ਤਰਸੇ ਨਾ ਬੰਦਾ ਰੋਮ ਤੋਂ ਜਾਂਦਾ। ਜਿਹੜੇ ਮੇਰੇ ਵੀਰ ਨੇ ਆਪਣੇ ਨਾਲ ਸਹਿਮਤ ਹੋਣਗੇ, ਉਹ ਕਹਿਣਗੇ ਵੀ ਅਸੀਂ ਰੋਮ ਛੱਡ ਕੇ ਚਲੇ ਗਏ ਆ, ਅਸੀਂ ਆਹ ਸਾਨੂੰ ਪਾਣੀ ਨਹੀਂ ਮਿਲੀ, ਨਾਰਥ ਦੇ ਕਿਤੇ ਵੀ ਨਹੀਂ ਮਿਲਦੀ। ਹੁਣ ਆਪਾਂ ਫਾਈਨਲੀ ਕਸਟੈਲੋ ਰੋਮਾਨੋ ਦੀ ਪਾਰਕਿੰਗ 'ਚ ਪਹੁੰਚ ਗਏ ਆ ਤੇ ਗੱਡੀ ਆਪਾਂ ਨੇ ਆਪਣੀ ਪਾਰਕਿੰਗ ਦੇ ਵਿੱਚ ਲਾਤੀ ਆ। ਤੇ ਮੈਂ ਤੁਹਾਨੂੰ ਦਿਖਾਉਣਾ ਵੀ ਵੀਕਐਂਡ ਤੋਂ ਇਲਾਵਾ ਉਰੇ ਕੀ ਹਾਲ ਹੁੰਦਾ ਹੈ। ਵੀਕਐਂਡ ਤੋਂ ਇਲਾਵਾ ਦੇਖੋ ਸਾਰੀਆਂ ਜਿਹੜੀਆਂ ਪਾਰਕਿੰਗ ਹੈ ਸਾਰੀਆਂ ਵਿਹਲੀਆਂ ਹੋਣੀਆਂ। ਦੇਖੋ ਸਿਰਫ ਬਸ ਨੇੜੇ ਨੇੜੇ ਗੱਡੀਆਂ ਲੱਗੀਆਂ ਹੋਈਆਂ। ਪਰ ਜਦੋਂ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆਉਂਗੇ ਨਾ, ਫਿਰ ਤੁਹਾਨੂੰ ਗੱਡੀ ਲਾਉਣ ਵਾਸਤੇ ਪਾਰਕਿੰਗ ਨਹੀਂ ਮਿਲਣੀ। ਜੇ ਤੁਸੀਂ 11-12 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਗਏ ਤਾਂ ਪਹੁੰਚ ਗਏ, ਨਹੀਂ ਬਾਅਦ ਵਿੱਚ ਤਾਂ ਫਿਰ ਕੰਮ ਔਖਾ ਹੋ ਜਾਂਦਾ ਹੈ। ਇਹਦੀਆਂ ਕਸਟੈਲੋ ਦੀਆਂ ਚਾਰ ਐਂਟਰੀਆਂ ਮਿੱਤਰੋ, ਇੱਕ ਇੱਧਰਲੀ ਸਾਈਡ ਹੈ, ਇੱਕ ਪਰਲੀ ਸਾਈਡ, ਇੱਕ ਉੱਧਰਲੀ ਸਾਈਡ। ਤੇ ਅੱਜ ਆਪਾਂ ਆਹ ਵਾਲੀ ਸਾਈਡ ਤੋਂ ਐਂਟਰੀ ਕਰਨ ਲੱਗੇ ਆ। ਸਾਹਮਣੇ ਦੇਖੋ ਉੱਧਰ ਬਰਬੈਰੀ ਦਾ ਸ਼ੋਰੂਮ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਗੱਲ, ਜਿੰਨੀਆਂ ਵੀ ਨਾ ਆਊਟਲੈਟ ਹੈਗੀਆਂ Italy ਵਿੱਚ, ਲਗਭਗ ਸਾਰੀਆਂ ਦਾ ਸੇਮ ਸਟਰਕਚਰ ਹੈ, ਸਾਰੀਆਂ ਸੇਮ ਲੱਗਣੀਆਂ। ਜੇ ਕਿਸੇ ਬੰਦੇ ਨੂੰ ਸ਼ਾਨ ਅੱਖਾਂ ਬੰਨ੍ਹ ਕੇ ਲਿਆ ਕੇ ਨਾ ਛੱਡ ਦਈਏ ਉਰੇ ਇੱਥੇ, ਤਾਂ ਉਹਨੇ ਜੱਜ ਨਹੀਂ ਕਰ ਸਕਦਾ ਵੀ ਕਿਹੜੀ ਦੇ ਵਿੱਚ ਖੜੇ ਆਪਾਂ। ਮੰਨ ਲਓ ਬਿਲਕੁਲ ਐਨ ਸੇਮ ਸਟਰਕਚਰ ਹੋਊਗਾ ਇਹਨਾਂ ਦਾ। ਤੇ ਐਂਟਰੀ ਸਾਹਮਣੇ ਬਣਿਆ ਹੋਇਆ ਨਕਸ਼ਾ ਵੀ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਜਾਣਾ ਹੈ।
ਸਾਰੇ ਬੰਦ ਨੇ ਜੀ।
ਹੁਣ ਆਪਾਂ ਕਿੱਧਰ ਚੱਲੀਏ? ਚੱਲ ਪਏ ਫੁਆਰੇ, ਇੱਧਰ ਨੂੰ ਤਾਂ ਇੱਧਰ ਜਾਣਾ ਹੈ।
ਹਾਂ, ਤੁਸੀਂ ਦੱਸੋ ਜੀ ਕਿੱਧਰ ਨੂੰ ਜਾਣਾ?
ਮਾੜੇ ਦੇਖ ਲਓ ਅੱਗੇ ਅੱਗੇ ਨੂੰ ਹੋਵੇ।
ਚਲੋ ਇੱਧਰ ਨੂੰ ਚੱਲਦੇ ਹਾਂ। ਅੱਗੇ ਸਾਹਮਣੇ ਆ ਗਿਆ ਵਰਸਾਚੇ ਦਾ ਸ਼ੋਰੂਮ, ਅਰਮਾਨੀ ਦਾ ਸ਼ੋਰੂਮ। ਇੱਥੇ ਬਸ ਇਦਾਂ ਵੀ ਤੁਸੀਂ ਬਸ ਇਦਾਂ ਘੁੰਮ ਕੇ ਜਾ ਸਕਦੇ ਹੋ। ਕਈ ਤਾਂ ਇਦਾਂ ਦੇ ਸ਼ੋਰੂਮ ਹੈ ਵੀ ਅੰਦਰ ਵੜਨ ਨੂੰ ਦਿਲ ਨਹੀਂ ਕਰਦਾ, ਬਾਹਰੋਂ ਹੀ ਬੰਦਾ ਦੇਖ ਕੇ ਕਹਿੰਦਾ ਵੀ ਨਹੀਂ ਤੁਸੀਂ ਇੱਥੇ ਠੀਕ ਹੋ। ਅੱਜ ਅੰਦਰ ਵੀ ਲੋਕ ਬਹੁਤ ਘੱਟ ਆ, ਨਹੀਂ ਤਾਂ ਨਾ ਇੱਥੇ ਕੁਛ ਹਾਂ ਤਿਲ ਧਰਨ ਜਗ੍ਹਾ ਨਹੀਂ ਮਿਲਦੀ ਹੁੰਦੀ। ਕੁਛ ਮੀਂਹ ਪੈਂਦਾ ਹੈ ਤੇ ਕੁਛ ਫਿਰ ਵੈਸੇ ਵੀ ਮੌਸਮ ਦਾ ਫਰਕ ਹੈ ਨਾ। ਹਾਂ, ਇੱਕ ਇੱਧਰ ਐਂਟਰੀ ਆ ਗਈ, ਇੱਕ ਸਟਾਰਬਕਸ ਦੀ ਐਂਟਰੀ ਉਹ ਕਿੱਧਰ ਪਾਸੇ ਭਲਾ? ਆ ਏਰੀਆ ਜੋਗੀ ਪਲੇ ਏਰੀਆ ਦੇਖੀ, ਬੱਚੇ ਦਾ ਖੇਲਣ ਏਰੀਆ, ਨਾਲੇ ਗੁਰਸ਼ਾਨ ਘੜੀ ਖੇਲਿਓ ਜਾ ਕੇ ਨਾ।
ਨਾ ਨਾ, ਇਹ ਐਡੇ ਵੀ ਬੱਚਿਆਂ ਵਾਸਤੇ ਨੀ, ਛੋਟੇ ਬੱਚਿਆਂ ਵਾਸਤੇ ਆ।
ਹੈ ਛੋਟੇ ਬੱਚਿਆਂ ਵਾਸਤੇ ਆ, ਸਾਡੇ ਵਾਸਤੇ ਛੋਟੇ ਆ ਤੂੰ, ਸਾਡੇ ਵਾਸਤੇ ਛੋਟਾ ਨਹੀਂ ਆ।
ਉਹਨਾਂ ਵਾਸਤੇ ਨਹੀਂ ਨਾ ਹੈਗਾ।
ਹੋਰ ਕੀ ਆ, ਮਾਂ ਬਾਪ ਵਾਸਤੇ ਬੱਚੇ ਛੋਟੇ ਹੁੰਦੇ ਆ ਹਮੇਸ਼ਾ।
ਅਜੇ ਮੁੜ ਚੱਲੀਏ।
ਔਰੇ ਆਪਾਂ ਦੇਖਦੇ ਆ ਵੀ ਪਹਿਲੀ ਵਾਰ ਦੇਖਿਆ ਆਪਾਂ ਨੇ, ਜਦੋਂ ਵੇਖਦੇ ਨਾ ਉਧਰ ਉਧਰ ਘੁੰਮ ਕੇ ਮੁੜ ਜੀਦਾ ਲਗਭਗ ਨਾ।
ਹੂੰ। ਛੱਡੋ ਛੱਡੋ, ਡਾਇਨਾਸੌਰ ਜਿਹੇ ਆ ਗਏ ਸਾਹਮਣੇ।
ਹੈ
ਛੱਡੋ।
ਇਹ ਤਾਂ ਬਾਲੇ ਛੋਟੇ ਬੱਚਿਆਂ ਦਾ ਕੰਮ ਹੈ ਜੀ।
ਨਹੀਂ, ਚੱਲ ਕਈ ਵਾਰੀ ਆਪਣੇ ਗੁੱਸਾ ਨਾਲ ਵੱਡਾ ਹੈ, ਕਈ ਆਪਣੇ ਭੈਣਾਂ ਦੇ ਬੱਚੇ ਛੋਟੇ ਹੁੰਦੇ ਆ, ਬੰਦਾ ਆ ਕੇ ਘੁਮਾ ਸਕਦਾ, ਬੱਚੇ ਖਿਲਾ ਸਕਦਾ ਹੈ। ਤੇ ਬੱਚੇ ਤੁਸੀਂ ਖੇਲੋ, Shopping ਕਰਕੇ ਆਏ, ਐ ਹੋ ਸਕਦਾ ਨਾ।
ਹੂੰ।
ਹਾਂ, ਇੱਥੇ ਲੈ ਕੇ ਬੱਚੇ ਛੱਡਤੇ, ਬੱਚੇ ਖੇਲਣਗੇ ਆਪਣਾ, ਤੁਸੀਂ ਆਪਣੇ ਪੈਸੇ ਖਰਚ ਕੇ ਆਓ। ਅੱਛਾ, ਇਦਾਂ ਦੇ ਏਰੀਆ ਬਣੇ ਹੋਏ ਇੱਧਰ ਹੈ।
3 ਤੋਂ 12 ਸਾਲ ਦੇ।
ਹਾਂ, 3 ਤੋਂ 12 ਸਾਲ ਦੇ ਬੱਚੇ ਖੇਡ ਸਕਦੇ ਆ।
ਆਪਣੇ ਜੋ ਹੈ ਕੋਈ 12 ਸਾਲ ਦਾ?
ਤੇਰਾ ਥੋੜੀ ਫਰਕ ਹੈ ਪੁੱਤਰਾ,
ਨਹੀਂ ਨਹੀਂ,
2 ਸਾਲ ਦਾ ਹੀ ਆ।
2 ਸਾਲ ਦੀ ਫਰਕ ਹੈ ਤੇਰਾ।
15 ਦਾ ਹੋ ਜਾਣਾ 26 ਚ।
ਨਾ ਨਾ, ਉਹ ਤਾਂ 15 ਦਾ ਹੋਣਾ ਅਜੇ, 14
ਥੋੜੀ
ਹਾਂ, ਹੁਣ ਤਾਂ ਜੇ
ਦਾ।
ਵੀ ਨਹੀਂ।
ਆਪਾਂ ਇਹਨੂੰ ਸਿਫਾਰਿਸ਼ ਪਾਈਏ ਨਾ ਵੀ ਸਾਡੇ ਬੱਚੇ ਪਲੀਜ਼ ਖੇਲ ਲੈਣ ਦਿਓ, ਉਹ ਮੰਨ ਜਾਣਗੇ ਨਾ, ਤੇ ਨਹੀਂ
ਹਾਂਜੀ, ਕਿ ਨਹੀਂ ਮੰਨਣਗੇ?
ਨਹੀਂ
ਨਹੀਂ ਮੰਨਣਗੇ।
ਨਹੀਂ ਮੰਨਣਗੇ। ਇੱਧਰਲੀ ਸਾਈਡ ਥੋੜਾ ਜਿਹਾ ਹੈਗਾ ਰੌਣਕ ਮੇਲਾ ਹੈ ਨਾ, ਇੱਧਰ ਸ਼ਾਇਦ ਕੋਈ ਕੰਮ ਕੁਮ ਚੱਲਦਾ, ਪਹਿਲਾਂ ਸਾਰਾ ਓਪਨ ਹੁੰਦਾ ਸੀਗਾ। ਆ ਵੀ ਮਾਰਕਾ ਸਾਰਾ ਹੀ ਘੈਂਟ ਹੈ, ਸੇਲ ਲੱਗੀ ਹੋਈ ਹੈ, ਚੱਲ ਦਿਖੀ ਜਾਂਦਾ।
ਦੇਖਿਆ ਜੀ।
410 ਤੋਂ ਕੱਟ ਕੇ 225 ਯੂਰੋ ਦਾ
ਆ ਜਾਓ, ਆ ਜਾਓ ਤੁਸੀਂ, ਆ ਜਾਓ, ਚੱਲੀਏ ਅੱਗੇ ਦੇਖਦੇ ਹਾਂ ਹੋਰ।
ਹੈ। ਵਿੱਚ ਵੀ ਤਾਂ ਕੱਪੜੇ ਇਦਾਂ ਦੇ ਨਾ ਵੀ ਰੇਟ ਦੇ ਕੇ ਡਰ ਲੱਗਣ ਵਾਲੀ ਗੱਲ ਨਹੀਂ, ਡਰ ਲੱਗਣ ਵਾਲੀ ਉਹ ਗੱਲ ਹੋ ਜਾਂਦੀ ਹੈ ਨਾ। ਸ਼ਾਮ ਦਿਲ ਦਹਿਲਾ ਵਾਲੇ ਪ੍ਰਾਈਸ ਹੋ ਜਾਂਦੇ ਕਈ ਵਾਰੀ।
ਦਿਲ ਦਹਿਲਾ ਦੇਣ ਵਾਲਾ ਪ੍ਰਾਈਸ।
ਅੱਜ ਸ਼ਾਂਤੀ ਸ਼ਾਂਤੀ ਹੈਗੀ ਆ, ਆਪਾਂ ਇੱਥੇ ਫਿਰ ਵੀ ਕੁਛ ਕੁ ਲੋਕ ਹੈਗੇ ਆ ਉਰੇ ਹਨਾ, ਆਹ ਵਾਲੀ ਸਾਈਡ ਦੇ ਉੱਤੇ ਹੈ। ਜਮਾ ਤੇਰੇ ਜ਼ਿਆਦਾ ਵੀ ਆਪਾਂ ਇੱਥੋਂ ਰੇਬਨ ਕੇ ਲੈ ਕੇ ਸੀ, ਰੇਬਨ ਦੀ ਦੋ ਐਨਕਾਂ ਮੈਂ ਉਹ ਲੱਭ ਕਿੱਥੇ ਸ਼ੋਰੂਮ ਆਪਾਂ ਐਨਕ ਵਾਲੇ ਲੈ ਲੈਣੇ।
ਬਹੁਤ ਚੈੱਕ ਵਾਲਾ। ਹਾਂਜੀ, ਉਹੀ ਲੱਭ ਲੈਂਦੇ ਆ।
ਇੱਕ ਬਰਬਰੀ ਦੀ, ਇੱਕ ਰਿਬਨ।
ਹਾਂ, ਉਹਦੇ ਦੋ ਲੈ ਆਪਾਂ। ਆਪਾਂ ਨੂੰ ਲੈ ਦੇ ਕੇ ਸ਼ੌਂਕ ਘੜੀਆਂ ਦਾ ਤੇ ਐਨਕਾਂ ਦਾ, ਦੋ ਸ਼ੌਂਕ ਆ।
ਉਹ ਸੀ ਕੋਲ। ਹਾਂਜੀ,
ਕੱਪੜੇ ਕੁੱਪੜੇ ਦਾ ਬਹੁਤਾ ਨਹੀਂ ਮਿੱਤਰ ਹੈਗਾ ਆਪਾਂ ਨੂੰ,
ਕੱਲ ਲੈ ਤਾਂ ਆਏ ਜੀ।
ਉਹਦਾ ਕੀ ਆ, ਪਰ ਮੇਨ ਮੈਨੂੰ ਹੈ ਐਨਕ ਤੇ ਘੜੀ ਤੇ ਬੂਟ ਸ਼ੂਜ਼।
ਹੂੰ।
ਹੁਣ ਆਪਾਂ ਆ ਗਏ ਆ ਕੋਲੰਬੀ ਵਾਲਿਆਂ ਦੇ, ਇਹਨਾਂ ਦੇ ਕੋਲੰਬੀ ਵਾਲਿਆਂ ਦੇ ਆਫਰ ਲੱਗੀਆਂ ਹੋਈਆਂ ਨੇ ਤੇ ਲੱਗੀ ਹੋਈ ਸਾਰੀ ਉਹ ਹੈ
65 ਰੁਪਏ, 65 ਰੁਪਏ ਤੋਂ ਕੱਟ ਕੇ 30 ਰੁਪਏ ਦੀ।
65 ਯੂਰੋ ਕੱਟ ਕੇ 23 ਯੂਰੋ ਦੇ ਵਿੱਚ
ਸਹੀ ਹੈ।
ਠੀਕ ਹੋ ਗਿਆ। ਇਹਦਾ ਸਾਈਜ਼ ਚੈੱਕ ਕਰ ਲਾ ਤੇ ਚੱਕ ਲਾ।
ਤੇ ਚੱਕ ਲਾ।
ਤੁਹਾਡੇ ਕੀ ਪਸੰਦ ਕੋਈ ਚੀਜ਼?
ਲੇਡੀਜ਼ ਵਾਲਾ ਸਟੱਫ।
ਆ ਲੇਡੀਜ਼ ਆ
ਹਾਂਜੀ।
ਆ ਦੇਖ ਸਾਰੇ 80 ਯੂਰੋ ਲੱਗੇ ਹੋਏ। ਕਿਹੜਾ ਸਾਈਜ਼ ਇਹ?
ਐਸ।
ਕਲਰ ਪਸੰਦ ਹੈ?
ਪਹਿਲਾਂ ਦੇਖ ਲਈ ਇੱਕ ਵਾਰੀ, ਫਿਰ ਤਾਂ ਕਲਰ ਡਿਸਾਈਡ ਹੋ ਜਾਣਾ। ਉਹਦੇ ਨਾਲੋਂ ਤਾਂ ਵਧੀਆ ਮੈਨੂੰ ਲੱਗਦਾ।
ਇਹ ਥੋੜਾ ਗ੍ਰੀਨ ਟੱਚ ਜਾਂਦਾ। ਹਾਂ, ਇਹ ਸੋਹਣਾ ਵੇ, ਬਲੈਕ ਪੈਂਟ ਹੈ,
ਪੱਗ ਦੇਖਣੀ ਹੈ ਪਹਿਲਾਂ, ਥੱਲੇ ਤਾਂ ਜੋ ਮਰਜ਼ੀ ਪਾ ਲਓ।
ਪੱਗ ਬਲੈਕ ਪੱਗ
ਓਹੋ,
ਨਹੀਂ ਖੁੱਲ੍ਹਾ ਥੋੜਾ ਵੱਡਾ ਥੋੜਾ।
ਖੁੱਲ੍ਹਾ ਹੈ।
ਜੇ ਪ੍ਰੇਮ ਨਹੀਂ
Nasıl? Bunun beyazını ben beğendim. Şu.
ਠੀਕ ਵੀ ਆ।
ਫਿਟਿੰਗ ਨਹੀਂ ਵਧੀਆ ਲੱਗੀ।
ਫਿਟਿੰਗ ਥੋੜੀ ਜਿਹੀ ਘੱਟ ਆ।
ਐਕਸੈਸ ਚੱਕ ਦੇ, ਐਕਸੈਸ ਹੈ।
ਲੰਬਾ ਲੰਬਾ ਜਿਹੀ ਐਕਸਰਸਾਈਜ਼ ਨਹੀਂ।
ਐਕਸੈਸ ਨਹੀਂ ਹੋਣੀ ਜੀ ਇਹਦੀ।
ਐਸ ਮਸਾ ਲੱਭੇ ਹੁਣ।
ਹੁਣ ਆਪਾਂ ਐਨਕਾਂ ਵਾਲੀ ਦੁਕਾਨ ਤੇ ਪਹੁੰਚ ਗਏ, ਐਨਕਾਂ ਚੈੱਕ ਕਰਦੇ ਆਂ ਵੀ ਜੇ ਕੋਈ ਪਸੰਦ ਆਉਂਦੀ ਐਨਕ ਦੇਖਦੇ ਹਾਂ ਆਪਾਂ। ਲੈ ਵਿਸ਼ਨ ਸਿੰਘ, ਇਹ ਤਾਂ ਐਨਕਾਂ ਐਵੇਂ ਤੋਂ ਇੰਨੇ ਲੱਗੇ ਹੋਏ ਨਾ, ਦੇਖੀ ਬੰਦਾ ਕਨਫਿਊਜ਼ ਹੋ ਜਾਂਦਾ। ਮੈਂ ਦਿਖਾਉਣਾ ਇੱਕ ਹੋਰ ਚੀਜ਼ਾਂ ਐਨਕਾਂ ਦੀਆਂ।
ਆ ਦੇਖੋ ਜੀ,
ਆ ਦੇਖ ਹੈ,
ਆ ਵੀ ਸਕਦੀ।
ਲਾ ਕੇ ਦੇਖ, ਮੈਂ ਲਾ ਕੇ ਦੇਖ ਤੂੰ।
ਨਹੀਂ ਜੀ, ਮੈਂ ਤੁਹਾਡੇ ਲਈ ਲੈ ਕੇ ਆਈ ਹਾਂ।
ਤੂੰ ਲਾ ਕੇ ਦੇਖ।
ਨਾ, ਮੇਰੇ ਲਈ ਸੋਹਣੀ ਲੱਗਦੀ।
ਲਾ ਕੇ ਦੇਖ ਤਾਂ ਟਰਾਈ ਕਰ। ਆ ਨਹੀਂ, ਉਹ ਦੇਖ, ਇਹਨੇ ਕਿੰਨੇ ਐਨਕਾਂ ਆਪਣੀਆਂ ਕੁੜੀਆਂ ਵਾਲੀਆਂ ਇੱਥੇ।
ਨਹੀਂ। ਹਾਂਜੀ।
ਇਸ਼ਾਰਾ ਕਿੱਦਾਂ ਲੱਗੀ? ਦੇਖੀ ਤਾਂ।
ਨਹੀਂ ਯਾਰ, ਕੱਢਿਓ ਫੋਟੋ, ਕੱਢਿਓ। ਆਹ ਲੇਟ
ਗੁਰਸ਼ਾਨ ਨੂੰ ਆ ਪਸੰਦ ਹੈ। ਗੁਰਸ਼ਾਨ ਕਹਿੰਦਾ ਪਾਪਾ ਆ ਕੇ ਨਾ ਲਓ। ਆ ਵੀ ਪੁੱਛ ਗਿਆ ਸੌਦਾ ਕਰਕੇ ਕਿ ਕਿੰਨੇ ਸਾਨੂੰ ਐਨਕ ਬਣਾ ਰਹੇ ਹੈ।
83 83 ਡਿਸਕਾਊਂਟ ਦੇ ਨਾਲ ਹੀ ਉਹ ਹੈਗੀ ਆ 190 ਦੀ, ਲੱਗੀ ਹੋਈ 83 ਦੀ।
ਡਿਸਕਾਊਂਟ ਵੀ ਲੱਗਿਆ ਹੋਇਆ ਹੈ ਉਹਦੇ ਡਿਸਕਾਊਂਟ। ਉਹਨੂੰ ਪੁੱਛ ਗਿਆ ਜੀ ਅਸੀਂ ਹੋਰ ਲੈ ਲਈਏ, ਸਾਨੂੰ ਹੋਰ ਘੱਟ ਰੇਟ ਘੱਟ ਜਾਊਗਾ।
ਜੋੜੀ ਲੈ ਲਈਏ ਜੀ।
ਹੈ ਸ਼ਮ, ਦੋ ਚ ਕਿਹੜੀ ਵਧੀਆ ਲੱਗਦੀ ਨੇ?
ਹਾਂਜੀ। ਮੈਨੂੰ ਜੀ ਕੋਈ ਖਾਸ ਵਧੀਆ ਨਹੀਂ ਲੱਗੀ ਕਿਉਂਕਿ ਤੁਹਾਡੇ ਕੋਲ ਇਹਦੇ ਨਾਲ ਦੀ ਆਲਰੇਡੀ ਹੈਗੀਆਂ ਨੇ।
ਫਿਰ ਕੈਂਸਲ
ਮੈਨੂੰ ਵਧੀਆ ਨਹੀਂ ਲੱਗੀ ਸੱਚੀ, ਹੈਗੀ ਨੀ ਤੁਹਾਡੇ।
ਲੈ ਸ਼ਮ, ਡੀਲ ਕੈਂਸਲ ਸ਼ਾਂਸ ਰੱਖ ਦਿੱਤੀ।
ਲੈ ਤਾਂ ਲੈਣ ਭਰਤੀ ਕਿਸੇ ਨੇ।
ਹਾਂਜੀ।
ਗੁਰਸ਼ਾਨ ਤਾਂ ਜਿਹੜੇ ਬਹੁਤ ਜ਼ੋਰ ਲੱਗ ਜਾਂਦੇ ਸਾਨੂੰ ਸਾਰੀਆਂ ਐਨਕਾਂ ਦੇ ਵਿੱਚ, ਕਿਉਂਕਿ ਨਾ ਇਹ ਜਿਹੜੇ ਮਾਰਕੇ ਨਾ, ਇਹ ਨਵੇਂ ਨਵੇਂ ਮਾਰਕੇ ਸਾਰੇ ਆ ਨਾ, ਰੇਬਨ ਨਹੀਂ ਹੈਗਾ। ਕੋਈ ਕੈਰੀਅਰ ਦਾ, ਕੋਈ ਟੋਮੀ ਹਿਲਫਿਗਰ, ਇੱਦਾਂ ਦੇ ਐਨਕਾਂ ਸਾਰੇ ਦੇਖੋ ਉੱਪਰ। ਕੋਈ ਕੈਰੀਅਰ ਦਾ, ਕੋਈ ਟੋਮੀ ਹਿਲਫਿਗਰ ਦਾ, ਕੋਈ ਹੋਰ ਲਾਦਾ, ਇੱਦਾਂ ਦੇ ਸਾਰੇ ਮਾਰਕੇ ਨੇ। ਚੱਲੀਏ ਫਿਰ, ਓਕੇ, ਚਲੋ ਚੱਲੀਏ, ਬਣੀ ਨਹੀਂ ਗੱਲ ਬਾਈ।
ਹਾਂਜੀ, ਓਕੇ ਹੈ ਜੀ।
ਹੁਣ ਆਪਾਂ ਪਹੁੰਚੇ ਆ ਲਿਵਾਈਸ ਵਾਲਿਆਂ ਦੇ, ਇੱਥੇ ਲੱਗੀ ਹੋਈ ਆ ਆਫਰ ਮਿੱਤਰੋ। ਦੇਖੋ ਗੁਰਸ਼ਾਨ ਸਿੰਘ ਵਾਸਤੇ ਆਪਾਂ ਟੀ-ਸ਼ਰਟ ਦੇਖ ਰਹੇ ਆ ਤੇ ਤੁਸੀਂ ਚੈੱਕ ਕਰ ਸਕਦੇ ਹੋ, ਟੀ-ਸ਼ਰਟ ਓਨਲੀ 15 ਯੂਰੋ ਦੇ ਵਿੱਚ ਮਿਲ ਜਾਣੀ ਆਪਾਂ ਨੂੰ। ਤੇ ਮੈਨੂੰ ਕਲਰ ਹੀ ਬੜਾ ਪਿਆਰਾ ਲੱਗਿਆ ਗੁਰਸ਼ਾਨ, ਹਰ ਇੱਕ ਤੇਰੀ ਪੱਗ ਦੇ ਨਾਲ ਮੈਂ ਕਹਿੰਦਾ ਗੱਲਬਾਤ ਐਨ ਓਕੇ ਹੋ ਜਾਣੀ ਆ।
ਆਊਟਫਿਟ ਨਾਲ ਚੱਲੂ। ਹਰ ਇੱਕ ਪੱਗ ਨਾਲ ਚੱਲੂ।
ਹੈ ਸਿਮਰ? ਹਾਂ, ਬਲੈਕ ਪੈਂਟ, ਇਹ ਵਾਲੀ ਟੀ-ਸ਼ਰਟ ਤੇਰੀ, ਚਾਹੇ ਬਲੂ ਪੱਗ ਬੰਨ ਲਾ, ਚਾਹੇ ਰੈੱਡ ਬੰਨ ਲਾ, ਚਾਹੇ ਗ੍ਰੀਨ ਬੰਨ ਲਾ, ਜਿਹੜੀ ਮਰਜ਼ੀ ਬੰਨ ਲਾ।
ਪਾ ਕੇ ਦੇਖੀ ਮਾੜੀ।
ਹਾਂ, ਇਹ ਐਕਸ ਸਾਈਜ਼ ਕਿਹੜਾ ਸਾਈਜ਼? XS, ਇੱਕ ਐਸ ਵੀ ਚੱਕ ਲਾ ਪੁੱਤਰ ਜੀ ਤੁਸੀਂ।
XS।
XL ਹੈਗਾ ਤੇ XL ਹੈਗਾ, ਨਹੀਂ XS ਹੀ ਆਊਗਾ। ਜਾਂ ਫਿਰ ਜਾਂ ਗ੍ਰੀਨ ਦੇ ਵਿੱਚ ਹੈ ਬੇਟੇ,
ਡਬਲ XL। ਨਹੀਂ, ਹਰਾ ਨਹੀਂ, ਗ੍ਰੀਨ ਯੂਨੀਵਰਸਲ ਜਿਹਾ ਸਾਰੇ ਨਾਲ ਚੱਲੂ।
ਕਰ ਲੈ ਟਰਾਈ, ਜੇ ਸੈੱਟ ਆਉਂਦਾ ਫਿਰ ਪੱਲੇ ਲੈ ਲੈ। ਨਹੀਂ, ਕਾਲਰ ਵਾਲੀ ਸੋਹਣੀ ਲੱਗੂ ਸ਼ਾਨ ਤੇਰੀ। ਟੈਨਸ਼ਨ ਵੀ ਕਾਲਰ ਵਾਲੀ ਕਹਿਣਾ, ਕਾਲਰ ਵਾਲੀ ਉਹ ਕਰ ਟਰਾਈ।
ਕਲਰ
ਦਿਖਾਈ ਤਾਂ
ਉਹ ਤਾਂ ਡੋਲੇ ਡੂਲੇ ਜਿਹੇ ਵੀ ਲੱਗਦੇ ਆ।
ਕਾਲੀ ਕਾਲੀ ਬਟਨ ਕਿੱਦਾਂ ਲਾ ਲਿਆ।
ਉਤਸੁਕਤਾ।
ਤੇ ਮੰਮਾ ਫੋਨ ਕਰੀ ਜਾਂਦਾ, ਕਹਿੰਦੇ ਪਤਾ ਨਹੀਂ ਕਿੱਧਰ ਚਲ ਗਏ, ਅਸੀਂ ਆ ਗਏ ਡਰੈਸਿੰਗ ਰੂਮ ਦੇ ਵਿੱਚ। ਹਾਂ ਸ਼ਮਾ,
ਹਾਂਜੀ, ਕਿੱਧਰਲੇ ਪਾਸੇ?
ਅਸੀਂ ਇੱਧਰ ਆ ਗਏ ਹਾਂ। ਗੁਰਸ਼ਾਨ ਨੇ ਟੀ-ਸ਼ਰਟ ਪਸੰਦ ਕੀਤੀ ਇੱਕ,
ਕਿੱਥੇ?
ਪਾ ਕੇ ਟਰਾਈ ਕਰ ਟਰਾਈਂਗ ਰੂਮ ਦੇ ਵਿੱਚ।
ਅੱਛਾ ਅੱਛਾ, ਰਾਈਟ, ਅੱਛਾ।
ਹਾਂ, ਆ ਜਾ।
ਠੀਕ।
ਸਹੀ ਹੈ ਨਾ?
ਸਹੀ ਹੈ।
ਹਨਾ?
ਇੱਕ ਵਾਰੀ ਐਕਸਲ ਨਹੀਂ ਨਿਕਲੀ।
ਐਕਸਲ ਆਪਾਂ ਖੁੱਲੀ ਹੋਈ ਨਹੀਂ ਆ।
ਮੈਨੂੰ ਤਾਂ ਫਿੱਟ ਪਾਉਣ ਦੀ ਆਦਤ ਨਹੀਂ ਨਾ, ਮੈਂ ਥੋੜੀ ਓਵਰ ਸਾਈਜ਼ ਪਾਉਣ ਅੱਗੇ।
ਚੱਲ ਕਦੇ ਕਦੇ ਫਿੱਟੀ ਵਾਲੀ ਹੁੰਦੀ ਹੈ।
ਚੱਲ ਕਦੇ ਕਦੇ ਚੱਲਣ ਦੇ ਫਿਰ।
ਤੇ ਮੰਮਾ ਦਿਖਾ ਦੇ ਇੱਕ ਵਾਰੀ, ਮੈਂ ਬਲੈਕ ਲੈ ਕੇ ਆਇਆ।
ਫੜਵਾਓ।
ਗੁਰਸ਼ਾਨ ਨੇ ਮਿੱਤਰ ਇੱਕ ਹੋਰ ਪਸੰਦ ਕਰ ਲਿਆ, ਕਹਿੰਦਾ ਵੀ ਸਾਈਜ਼ ਫਿੱਟ ਆ ਗਿਆ, ਰੇਟ ਵੀ ਫਿੱਟ ਆ ਗਿਆ। ਦੋ ਲੈ ਲਿਆ, ਇੱਕ ਕਾਲਰ ਵਾਲੀ ਤੇ ਇੱਕ ਵਿਦਆਊਟ ਕਾਲਰ ਦੇ। ਚੱਕ ਸ਼ਾਂਸਿਆ,
ਚੱਕ ਨਹੀਂ ਚਲੋ।
ਚੱਕ ਸ਼ਾਂਸਿਆ ਨਾ। ਹੁਣ ਤਾਂ ਸ਼ਾਨ ਦੀ ਮੰਮਾ ਦੋਗੀ ਪੈਸੇ ਇਹਦੇ ਹੈ।
ਹਾਂਜੀ ਜੀ, ਬਿਲਕੁਲ।
ਅੱਜ ਦਾ ਗੁਰਸ਼ਾਨ ਵੀ ਦੀ ਆਪਣੀ Shopping ਹੋ ਗਈ ਕੰਪਲੀਟ ਸ਼ਾਨ ਸਿਆ ਹੈ।
ਹੂੰ। ਹੋਰ।
ਜਸ ਵੇ ਸਕੂਲ ਗਏ, ਤੈਨੂੰ ਪਤਾ ਸੀ ਕਿ ਅੱਜ ਵੀ ਮੈਨੂੰ ਕੁਛ ਚੀਜ਼ ਮਿਲ ਜਾਣੀ ਆ?
ਆਭਾਸ ਤੇ ਹੋ ਹੀ ਜਾਂਦਾ।
ਹੈ
ਆਭਾਸ ਹੋ ਜਾਂਦਾ।
ਕੋਈ ਮਾਰ ਰਿਹਾ ਮਿੱਤਰ, ਕੋਈ ਬਾਤ ਨਹੀਂ ਹੁੰਦਾ ਹੈਗਾ, ਸਾਡਾ ਕੋਈ ਭਰਾ ਨਹੀਂ ਸੀਗਾ ਆਉਣ ਦਾ ਹੈਗਾ ਦਿਲ, ਪਰ ਫਿਰ ਵੀ ਜਦ ਆਏ ਆ ਕੋਈ ਚੀਜ਼ ਚੰਗੀ ਮਿਲ ਗਈ
ਹਾਂਜੀ।
ਨਹੀਂ ਨਹੀਂ, ਮਨ ਨੂੰ ਹੋ ਜਾਂਦਾ ਵੀ ਸ਼ਾਇਦ ਕੁਝ ਹੋਊਗਾ ਅੱਜ ਦਿਨ ਚ।
ਹਨਾ।
ਇਹਨੂੰ ਅੱਜ ਏਦਾਂ ਪਤਾ ਲੱਗ ਰਿਹਾ ਸੀ ਵੀ ਮੰਮਾ ਨੂੰ ਵੀ ਕੁਝ ਪਸੰਦ ਨਹੀਂ ਆ ਰਿਹਾ, ਪਾਪਾ ਨੂੰ ਵੀ ਨਹੀਂ, ਵੀ ਫਿਰ ਹੁਣ ਮੈਂ
ਸਹੀ ਗੱਲ ਹੈ, ਫੀਲਿੰਗ
ਗੱਲ ਮੇਰੀ ਉਹ ਬਣੂਗੀ ਅੱਜ।
ਗੱਲ ਬਣ ਗਈ। ਆਪਾਂ ਤਾਂ ਚਾਹ ਪੀਣੇ, ਘੁੱਟ ਕਾਫੀ ਪੀਣੇ ਹਨਾ, ਪਾਣੀ ਪੂਣੀ ਖਾ ਲਿਆ, ਹੁਣ ਕਾਫੀ ਪੀਏ।
ਹਾਂਜੀ।
ਸਮਾਂ ਵੀ 2:45 ਹੋ ਗਿਆ ਤੇ ਫਿਰ ਆਪਾਂ ਚੱਲੀਏ ਘਰ ਨੂੰ ਹਨਾ, ਜਾ ਕੇ ਸ਼ਾਪ ਵੀ ਓਪਨ ਕਰਨੀ ਹੈ ਆਪਾਂ ਨੇ।
ਹਾਂਜੀ ਹਾਂਜੀ। ਬਿਲਕੁਲ।
ਇਹ ਵਾਲੇ ਮਾਲ ਦੇ ਵਿੱਚ ਆਈਏ ਤੇ ਸਟਾਰਬਕਸ ਤੇ ਨਾ ਰੁਕੀਏ, ਐਦਾਂ ਕਦੇ ਹੋ ਨਹੀਂ ਸਕਦਾ।
ਹੁਣ ਤਾਂ
ਤੇ ਆਪਾਂ ਰੁਕੇ ਤੇ ਗੁਰਸ਼ਾਨ ਵੀ ਕੀ ਪੀਏਗਾ, ਠੰਡਾ ਮਿੱਠਾ ਤੱਤਾ ਜਲ?
ਠੰਡਾ।
ਠੰਡਾ। ਆਪਾਂ ਵੀ ਕਾਫੀ ਮਿੱਤਰੋ, ਸਟਾਰਬਕਸ ਦੀ ਕਾਫੀ ਉਰੇ ਆ ਕੇ ਪੀਣ ਨੂੰ ਮਿਲਦੀ ਸਾਨੂੰ, ਜਾਂ ਉਰੇ ਜਾਂ ਰੂਮ ਸੈਂਟਰ ਦੇ ਵਿੱਚ।
ਤੁਹਾਨੂੰ ਯਾਦ ਹੈ, ਉਰੇ ਆ ਕੇ ਜਦੋਂ ਵੀ ਇੱਥੇ ਆਉਂਦੇ ਮੈਨੂੰ ਯਾਦ ਆ ਤੁਹਾਡੀ ਬਹੁਤ ਸੋਹਣੀ ਐਨਕ ਗੁਆਚੀ ਸੀ ਇੱਥੇ।
ਸਹੀ ਗੱਲ ਹੈ। ਗੁਰਸ਼ਾਨ ਤੂੰ ਇੱਥੋਂ ਕਾ ਸੀ?
ਨਹੀਂ ਨਹੀਂ, ਇੰਨਾ ਵੀ ਚੜਾ ਨਹੀਂ ਦਾ।
ਯਾਦ।
ਐਦਾਂ ਅਸੀਂ ਲਾਈਨ 'ਚ ਲੱਗੇ ਮਿੱਤਰੋ, ਉਹ ਉੱਥੇ ਸਾਹਮਣੇ ਰੱਖਦੀ ਅਸੀਂ ਆਪਣੀ ਐਨਕ, ਸਿਮਰਨ ਮੇਰੇ ਪਿੱਛੇ ਪਿੱਛੇ, ਤੇ ਐਨਕ ਨਹੀਂ ਚੱਕੀ ਮਾਰੀ ਧੀ ਨੇ। ਐਨਕ ਹੈਗੀ ਮਹਿੰਗੀ ਸੀਗੀ ਉਹ ਹਨਾ।
ਬਹੁਤ ਮਹਿੰਗੀ ਐਨਕ ਸੀਗੀ, ਕਾਫੀ ਟਾਈਮ ਦੀ ਸੀਗੀ ਉਹ।
ਹਾਂ, ਫਿਰ ਮੁੜ ਕੇ ਇਦਾਂ ਦਾ ਸੁਭਾਅ ਬਣਿਆ ਮੇਰਾ, ਮੈਂ ਮਹਿੰਗੀ ਐਨਕ ਲੈਣੀ ਛੱਡਤੀ ਆ। ਮੈਂ ਮੁੜ ਕੇ ਫਿਰ ਡਾਊਨ ਆ ਗਿਆ, ਮੈਂ ਕਿਹਾ ਵੀ ਚੀਜ਼ ਖੋ ਜਾਂਦੀ ਉਹਦਾ ਬਹੁਤ। ਮੈਂ ਰੀਝ ਲੱਤੀ ਐਨਕ ਆਪਣੀ ਉਹਦਾ।
ਹਾਂਜੀ, ਪੈਸੇ ਜੋੜ ਕੇ ਲਈ ਸੀਗੀ ਉਹ ਐਨਕ।
ਹਾਂ ਸਹੀ ਗੱਲ ਹੈ, ਮੈਨੂੰ ਪਤਾ ਮੈਂ ਉਦੋਂ ਆਪਣੀ ਸ਼ਾਪ ਨਹੀਂ ਸੀਗੀ ਪੀਜ਼ਾ ਸ਼ਾਪ, ਉਦੋਂ ਮੈਂ ਕੰਮ ਕਰਦਾ ਸੀਗਾ। ਉਦੋਂ ਰੁਪਏ ਜੋੜ ਜੋੜ ਕੇ ਮੈਂ ਗੁੱਚੀ ਦੀ 550 ਯੂਰੋ ਦੀ ਲੱਤੀ ਸੀ ਐਨਕ ਉਹ, ਤੇ ਸ਼ੌਂਕ ਸੀਗਾ ਲੈਣ ਦਾ, ਤੇ ਉਤਰ ਗਿਆ ਸਾਰਾ ਹੀ। ਇਹ ਸਟਾਰਬਕਸ ਆ ਕੇ ਉਤਰੇ ਸ਼ੌਂਕ ਮੇਰਾ।
ਸਹੀ ਗੱਲ ਹੈ, ਮੂਡ ਸਾਰਾ ਹੀ ਆਫ ਹੋ ਗਿਆ ਇੱਥੇ।
ਤਾਰ ਤਾਂ ਇਹਨਾਂ ਨੇ।
ਬਹੁਤ ਮੈਨੂੰ ਪਤਾ ਉਹ ਦਿਨ ਦਾ ਜਦੋਂ ਵੀ ਮੈਂ ਇੱਥੇ ਆਉਂਦੀ ਹਾਂ ਮੈਨੂੰ ਜਦ ਹੀ ਯਾਦ ਆ ਜਾਂਦਾ।
<laughs>
Una banana loaf cake. Piccole,
okay, ਮੈਂ ਕੀਤੀ ਆਰਡਰ ਆਪਣੀ ਕਫੇ ਨੋਰਮਾਲੇ ਤੇ ਸਿਮਰ ਦੀ ਲਾਤੇ ਮਕਿਆਤੋ, ਲਾਤੇ ਮਕਿਆਤੋ,
Latte macchiato.
ਮੇਰਾ ਵੀ ਲਾਸਟ ਮੈਂ
ਗੁਰਸ਼ਾਨ ਵੀ ਲਾਤੇ ਫਰੇਦੋ। ਇੱਕ ਆ ਆਰਡਰ ਕੀਤਾ ਹੈ, ਇਹ ਕੀ ਹੈ?
ਪਤਾ ਨਹੀਂ ਮੰਮਾ
Banana loaf cake ਹੈ ਜੀ।
ਬਨਾਨਾ ਲੂਫ ਕੇਕ ਹੈ, ਪ੍ਰੋਟੀਨ ਵੀ ਹੈਗਾ ਜੀ।
ਪ੍ਰੋਟੀਨ ਵੀ ਹੈਗਾ, ਪ੍ਰੋਟੀਨ ਵੀ ਹੈਗਾ। ਪਾਣੀ ਚਾਹੀਦੀ ਪੀਣਾ ਕਿਸੇ ਨੂੰ?
ਕਤੇ
ਪਹਿਲਾਂ ਪੀਣਾ ਸੀ।
ਆ ਪਿਘਲਿਆ ਨਹੀਂ ਤੁਹਾਡੀ
ਅੱਛਾ, ਇੱਥੇ ਬੋਤਲ ਲੈ ਕੇ ਆਊਗਾ ਪਾਣੀ।
ਖਾਸੀ ਬਰਫ਼ ਪਾ ਦਿੰਦੀ।
ਹਾਂ ਨਹੀਂ ਨਹੀਂ, ਤੇ ਬਰਫ਼ ਇਦਾਂ ਦੀ ਪਾਉਣੀ ਜਿਹੜੀ ਵਿੱਚ ਪਿਘਲਦੀ ਵੀ ਹੈ ਨਾ ਛੇਤੀ ਨਾ, ਬਹੁਤ ਟਾਈਮ ਲੱਗ ਜਾਂਦਾ ਵਿੱਚ ਨੂੰ। ਅਸਲ 'ਚ ਬਰਫ਼ ਨਹੀਂ ਹੁੰਦੀ, ਹੋਰ ਚੀਜ਼ ਹੁੰਦੀ ਹੈ ਇਹ। ਹੁਣ ਟਾਈਮ 3 ਵੱਜ ਗਏ ਆ। Shopping ਸ਼ੂਪਿੰਗ ਕਰਕੇ ਆਪਾਂ ਫ੍ਰੀ ਹੋ ਗਏ ਆ, ਪਾਰਕਿੰਗ ਦੇ ਵਿੱਚ ਪਹੁੰਚ ਗਏ ਆ। ਤੇ ਲੈ ਦੇ ਗੁਰਸ਼ਾਨ ਵੀਰ ਨੇ ਦੋ ਟੀ-ਸ਼ਰਟਾਂ ਲੱਤੀਆਂ, ਬਾਕੀ ਆਪਣੇ ਕੋਈ ਚੀਜ਼ ਫਿੱਟ ਨਹੀਂ ਆਈ ਹੈਗੀ ਮਿੱਤਰੋ। ਤੇ ਬਾਕੀ ਨਾ Shopping ਕਰਨ ਦਾ ਮਤਲਬ ਪਤਾ ਮਿੱਤਰੋ ਕੀ ਹੁੰਦਾ ਹੈ? Shopping ਕਰਨ ਦਾ ਮਤਲਬ ਹੁੰਦਾ ਵੀ ਆਊਟਿੰਗ ਹੁੰਦਾ, ਵੀ ਘਰੋਂ ਜਦੋਂ ਬੰਦਾ ਫ੍ਰੀ ਹੁੰਦਾ ਹੈ, ਟਾਈਮ ਸਪੈਂਡ ਕਰਨਾ, ਬਾਹਰ ਘੁੰਮਣਾ ਫਿਰਨਾ, ਉਹਦੇ ਕਾਫੀ ਚੀਜ਼ਾਂ, ਮਾਈਂਡ ਰਿਲੈਕਸ ਹੁੰਦਾ, ਕਾਫੀ ਚੀਜ਼ਾਂ ਹੁੰਦੀਆਂ। ਪੈਸੇ ਤਾਂ ਚਲੋ ਜਿਹੜੇ ਲੱਗਦੇ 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 ਆ। ਤੇ ਬਾਕੀ ਆਪਾਂ ਹੁਣ ਇਸ ਆਊਟਲੈਟ ਬਾਰੇ ਗੱਲ ਕਰਦੇ ਆ। ਇਹ ਜਿਹੜਾ ਲਤੀਨਾ ਤੋਂ ਨਾ ਆਪਣੇ ਰੋਮ ਨੂੰ ਰੋਡ ਆਉਂਦਾ ਹੈ, ਪੁੰਤੀਨੀਆ, ਉਹਦੇ ਉੱਤੇ ਆ ਆਊਟਲੈਟ। ਵੈਸੇ ਤਾਂ ਆਪਣੇ ਬਹੁਤ ਸਾਰੇ ਭੈਣ ਭਰਾਵਾਂ ਨੂੰ ਪਤਾ ਹੋਊਗਾ, ਇੱਥੇ ਆਉਂਦੇ ਜਾਂਦੇ ਰਹਿੰਦੇ ਆ, ਪਰ ਫਿਰ ਵੀ ਚਲੋ ਆਪਣਾ ਫਰਜ਼ ਬਣਦਾ। ਕਈ ਵਾਰ ਕਿਸੇ ਭੈਣ ਨੂੰ, ਕਿਸੇ ਭਰਾ ਨੂੰ ਨਹੀਂ ਪਤਾ ਹੁੰਦਾ, ਤਾਂ ਇੱਥੇ ਆ ਕੇ ਤੁਸੀਂ ਆਪਣੀ Shopping ਕਰ ਸਕਦੇ ਹੋ। ਹਰ ਤਰ੍ਹਾਂ ਦਾ ਬ੍ਰਾਂਡ ਦੇ ਕੱਪੜੇ ਇੱਥੇ ਮਿਲ ਜਾਂਦੇ ਆ। ਸਾਲ ਦੇ ਵਿੱਚ ਦੋ ਵਾਰੀ ਇੱਥੇ ਆਫਰ ਲੱਗਦੀਆਂ, ਜਨਵਰੀ ਦੇ ਮਹੀਨੇ ਵਿੱਚ ਵੀ ਆਫਰ ਲੱਗਦੀ ਆ ਤੇ ਉਧਰ ਜਦੋਂ ਗਰਮੀ ਖਤਮ ਹੁੰਦੀ ਉਦੋਂ ਵੀ ਆਫਰ ਲੱਗਦੀ ਹੈ। ਦੋ ਵਾਰ ਸਾਲ 'ਚ ਆਫਰ ਲੱਗਦੀ ਹੈ ਤੇ ਮਾੜੀ ਮੋਟੀ ਨਿੱਕੀਆਂ ਮੋਟੀਆਂ ਆਫਰਾਂ ਲੱਗਦੀਆਂ ਰਹਿੰਦੀਆਂ। ਤੇ ਤੁਸੀਂ ਜ਼ਰੂਰ ਸਮੇਂ ਸਮਾਂ ਕੱਢ ਕੇ ਆ ਕੇ ਦੇਖ ਕੇ ਜਾਓ। ਪਮੇਸ਼ੀਆ ਦੇ ਬਿਲਕੁਲ ਲਾਗੇ ਪੈ ਜਾਂਦਾ ਇਹ ਤੇ ਆਊਟਲੈਟ, ਕਸਟੈਲੋ ਦੀ ਰੋਮਾਨੋ ਵੀ ਕਹਿ ਦਿੰਦੇ ਇਹਨੂੰ। ਤੇ ਆਪਾਂ ਇਹਦੇ ਨਾਲ ਅੱਜ ਦਾ ਵਲੌਗ ਇੱਥੇ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।